ਮੈਂ ਦੋ ਹਜ਼ਾਰ ਨੌ ਵਿੱਚ ਇੰਗਲੈਂਡ ਚਲਾ ਗਿਆ ਸੀ, ਉੱਥੇ ਡਿਸੇਬਲ ਕ੍ਰਿਕਟ ਖੇਡਦਾ ਰਿਹਾ। ਸ਼ਹਿਰ ਕਾਉਂਟੀ ਵੱਲੋਂ ਵੀ ਖੇਲਿਆ ਤੇ ਫਿਰ ਮੈਂ ਮਿਡਲਸੈਕਸ ਕਾਉਂਟੀ ਵੱਲੋਂ ਵੀ ਖੇਲਿਆ ਹਾਂ। ਉਸ ਤੋਂ ਬਾਅਦ ਆ ਕੇ ਮੈਂ ਇੰਡੀਆ ਵੀ ਡਿਸੇਬਲ ਕ੍ਰਿਕਟ ਜਿਹੜੀ ਹੈ ਖੇਡਦਾ ਰਿਹਾ। ਜਿਹੜੀ ਇਹ ਸਾਡੀ ਸਿਲੈਕਸ਼ਨ ਹੋਈ ਹੈ, ਇੰਡੀਆ ਟੀਮ ਲਈ ਹੋਈ ਹੈ ਜੀ, ਤੇ ਤੇਰਾਂ ਤੋਂ ਸਤਾਰਾਂ ਤਰੀਕ ਨਵੰਬਰ ਜਿਹੜੀ ਹੈਗੀ ਹੈ, ਸ਼੍ਰੀਲੰਕਾ ਇਹ ਟੂਰ ਜਾ ਰਿਹਾ ਹੈ ਜੀ ਇੰਡੀਆ ਵੱਲੋਂ। ਅਸੀਂ ਜਿਹੜੇ ਪੰਜ ਮੈਚ ਖੇਲਣੇ ਹੈਗੇ ਆ। ਇੰਡੀਆ ਵੱਲੋਂ ਰਿਪਰੈਜ਼ੈਂਟ ਕਰ ਰਹੇ ਹਾਂ ਜੀ, ਤੇ ਸ਼੍ਰੀਲੰਕਾ ਦੀ ਜਿਹੜੀ ਦੂਸਰੀ ਟੀਮ ਹੋਏਗੀ, ਡਿਸੇਬਲ ਟੀਮ ਹੋਏਗੀ। ਜਿਹੜਾ ਜੀ ਪੈਸ਼ਨ ਸੀ ਕਿ ਕ੍ਰਿਕਟ ਨਾਲ ਜੁੜਨਾ ਹੀ ਜੁੜਨਾ ਹੈ, ਕਿ ਖੇਡਣਾ ਹੀ ਖੇਡਣਾ ਹੈ, ਇਸ ਲਈ ਜਿਹੜਾ ਇੰਗਲੈਂਡ ਜਾ ਕੇ ਵੀ ਮੈਂ ਕ੍ਰਿਕਟ ਦਾ ਸਾਥ ਨਹੀਂ ਛੱਡਿਆ। ਦੋ ਹਜ਼ਾਰ ਪੰਜ ਵਿੱਚ ਭਾਜੀ ਮੇਰਾ ਬਣੀ ਰੋਡ ਤੇ ਐਕਸੀਡੈਂਟ ਹੋਇਆ ਸੀਗਾ। ਪੰਦਰਾਂ ਸੋਲਾਂ ਸਾਲ ਦਾ ਮੁੰਡਾ ਸੀਗਾ, ਉਹ ਘਰੋਂ ਚੋਰੀ ਕਾਰ ਕੱਢੀ ਹੋਈ ਸੀ ਤੇ ਉਹਨੇ, ਮੈਂ ਦੂਰੋਂ ਦੇਖ ਲਿਆ ਠੀਕ ਨਹੀਂ ਆ ਰਿਹਾ, ਉਹਨੇ ਲਿਆ ਕੇ ਮੇਰੀ ਮੇਰੇ ਵਿੱਚ ਮਾਰੀ। ਐਕਸੀਡੈਂਟ ਤੋਂ ਬਾਅਦ ਜਿਹੜੀ ਫਿਰ ਮੇਰੀ ਲੱਤ ਕੱਟਣੀ ਪਈ। ਇਹ ਸਭ ਉੱਪਰ ਵਾਲੇ ਦਾ ਹੀ ਰਜ਼ਾ ਹੈ ਜੀ, ਜੋ ਹੋਣਾ ਹੈ ਉਹਦੀ ਰਜ਼ਾ ਨਾਲ ਹੀ ਹੋਣਾ ਹੈ ਜੀ। ਬਾਕੀ ਮਨ ਤਕੜਾ ਰੱਖੋਗੇ ਤਾਂ ਸਭ ਕੁਝ ਹੋ ਜਾਂਦਾ ਹੈਗਾ ਜੀ। ਐਵੇਂ ਤਾਂ ਨਹੀਂ ਬਾਬਾ ਜੀ ਨੇ ਕਿਹਾ ਮਨ ਜਿੱਤੇ ਜਗ।
ਇਹ ਅਨੰਦਪੁਰ ਸਾਹਿਬ ਨਹੀਂ, ਪੂਰੇ ਪੰਜਾਬ ਨੂੰ ਮਾਣ ਵਾਲੀ ਗੱਲ ਹੈ ਵੀ ਇਹ ਪੰਜਾਬ ਤੋਂ ਸਿਲੈਕਟ ਹੋ ਕੇ ਪਹਿਲਾ ਬੱਚਾ ਚੱਲਿਆ ਹੈ। ਸ਼ੁਭ ਕਾਮਨਾਵਾਂ ਆਪਣੇ ਵੱਲੋਂ ਵੀ ਦਿੰਦਾ, ਵਪਾਰ ਮੰਡਲ ਵੱਲੋਂ ਵੀ ਦਿੰਦਾ ਔਰ ਇਲਾਕੇ ਵੱਲੋਂ ਵੀ ਦਿੰਦਾ ਵੀ ਇਹ ਵਧੀਆ ਗੇਮ ਖੇਡ ਕੇ ਆਵੇ, ਤਰੱਕੀ ਕਰਕੇ ਆਵੇ, ਗੋਲਡ ਮੈਡਲ ਲੈ ਕੇ ਆਵੇ। ਪੂਰੇ ਪੰਜਾਬ ਦੀਆਂ ਦੁਆਵਾਂ ਇਹਦੇ ਨਾਲ ਹੋਣਗੀਆਂ, ਕਿ ਪੰਜਾਬ 'ਚੋਂ ਇਕੱਲਾ ਬੱਚਾ ਜਾ ਰਿਹਾ। ਇਸ ਕਰਕੇ ਅਨੰਦਪੁਰ ਸਾਹਿਬ ਦਾ ਪੂਰੇ ਵਰਲਡ 'ਚ ਨਾਂ ਹੈ। ਇਹਨੇ ਸਾਡਾ ਅਨੰਦਪੁਰ ਸਾਹਿਬ ਦਾ ਜਿਹੜਾ ਨਾਂ ਹੈ ਨਾ, ਕਾਇਮ ਰੱਖਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ T V 20 APNA CHANNEL ਤੇ ਮੈਂ ਹਾਂ ਤੁਹਾਡੇ ਨਾਲ ਬੀ ਐਸ ਚਾਨਾ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਨੌਜਵਾਨ ਅਮਨਜੀਤ ਸਿੰਘ ਦੀ ਭਾਰਤੀ ਪੈਰਾ ਕ੍ਰਿਕਟ ਟੀਮ ਲਈ ਚੋਣ ਹੋਈ ਹੈ। ਤੇਰਾਂ ਤੋਂ ਸਤਾਰਾਂ ਨਵੰਬਰ ਤੱਕ ਸ਼੍ਰੀਲੰਕਾ ਦੀ ਰਾਜਧਾਨੀ ਕੋਲੰਬੋ ਵਿਖੇ ਹੋਣ ਵਾਲੇ ਪੈਰਾ ਟੀ ਟਵੰਟੀ ਮੈਚ ਵਿੱਚ ਭਾਰਤ ਦੀ ਕਰਨਗੇ ਨੁਮਾਇੰਦਗੀ।
ਦੱਸਣਯੋਗ ਹੈ ਕਿ ਇੱਥੋਂ ਦੇ ਮੁਹੱਲਾ ਬਾਗ ਕਲੋਨੀ ਦੇ ਰਹਿਣ ਵਾਲੇ ਨੌਜਵਾਨ ਅਮਨਦੀਪ ਸਿੰਘ ਦੀ ਚੋਣ ਸ਼੍ਰੀਲੰਕਾ ਦੀ ਰਾਜਧਾਨੀ ਕੋਲੰਬੋ ਵਿਖੇ ਹੋਣ ਵਾਲੇ ਪੈਰਾ ਟੀ ਵੀਹ ਕ੍ਰਿਕਟ ਮੈਚ ਲਈ ਹੋਈ ਹੈ, ਜੋ ਕਿ ਤੇਰਾਂ ਤੋਂ ਸਤਾਰਾਂ ਨਵੰਬਰ ਤੱਕ ਹੋਣ ਵਾਲੇ ਪੈਰਾ ਕ੍ਰਿਕਟ ਵਿੱਚ ਭਾਰਤ ਦੀ ਨੁਮਾਇੰਦਗੀ ਕਰਨਗੇ। ਇਸ ਸੰਬੰਧੀ ਅਮਨਜੀਤ ਸਿੰਘ ਪੁੱਤਰ ਮਰਹੂਮ ਪ੍ਰਿਥੀਪਾਲ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਪੰਜ ਦੇ ਵਿੱਚ ਇੱਕ ਦੁਰਘਟਨਾ ਦੇ ਦੌਰਾਨ ਉਸ ਦੀ ਲੱਤ ਕੱਟੀ ਗਈ ਸੀ, ਪਰੰਤੂ ਉਸਨੇ ਹੌਸਲਾ ਨਹੀਂ ਹਾਰਿਆ, ਸਗੋਂ ਉਹ ਇੰਗਲੈਂਡ ਚਲੇ ਗਏ, ਜਿੱਥੇ ਉਹਨਾਂ ਨੇ ਐਮ ਬੀ ਏ ਦੀ ਪੜ੍ਹਾਈ ਕੀਤੀ ਤੇ ਇਸ ਦੇ ਨਾਲ ਇੰਗਲੈਂਡ ਦੇ ਵਿੱਚ ਵੱਖ-ਵੱਖ ਕਲੱਬਾਂ ਦੇ ਲਈ ਕ੍ਰਿਕਟ ਖੇਡੀ ਤੇ ਅੰਪਾਇਰਿੰਗ ਦਾ ਕੋਰਸ ਵੀ ਕੀਤਾ। ਹੁਣ ਦੁਬਾਰਾ ਫੇਰ ਇੱਕ ਵਾਰ ਭਾਰਤ ਦੀ ਪ੍ਰਤੀਨਿਧਤਾ ਕਰਨ ਦੇ ਲਈ ਉਹਨਾਂ ਦੀ ਚੋਣ ਹੋਈ ਹੈ। ਅਮਨਜੀਤ ਦੀ ਇਸ ਚੋਣ ਦੇ ਉੱਪਰ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਮਿੱਠਾ ਮੂੰਹ ਕਰਵਾਉਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਅਮਨਜੀਤ ਦੀ ਕਹਾਣੀ ਇੱਕ ਰੋਚਕ ਕਹਾਣੀ ਹੈ, ਜੋ ਸਾਨੂੰ ਸਾਰਿਆਂ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਪ੍ਰੇਰਿਤ ਕਰਦੀ ਹੈ। ਬਿਊਰੋ ਰਿਪੋਰਟ, T V ਵੀਹ APNA CHANNEL.
ਮੇਰਾ ਨਾਮ ਅਮਨਜੀਤ ਸਿੰਘ ਜੀ ਹੈ। ਮੈਂ ਇਸ ਗੁਰੂ ਦੀ ਨਗਰੀ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਹਾਂ। ਮੈਂ ਸ਼ੁਰੂ ਤੋਂ ਇੱਥੇ ਦਾ ਵਸਨੀਕ ਹਾਂ ਜੀ। ਮੇਰੀ ਸਕੂਲਿੰਗ ਜਿਹੜੀ ਹੈ, ਮੈਂ ਪੰਜਵੀਂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ ਕੀਤੀ ਹੈ, ਅੱਠਵੀਂ ਜਿਹੜੀ ਹੈ ਖਾਲਸਾ ਸਕੂਲ ਤੋਂ, ਦਸਵੀਂ ਜਿਹੜੀ ਹੈ ਹਰਸਿਮਰਨ ਸਕੂਲ ਤੋਂ ਜੀ, ਅਤੇ ਪਲੱਸ ਟੂ ਜਿਹੜੀ ਹੈ ਝੱਲ ਸਕੂਲ ਤੋਂ ਕੀਤੀ। ਅਤੇ ਫਿਰ ਉਸ ਤੋਂ ਬਾਅਦ ਮੈਂ ਬੀਕੌਮ ਜਿਹੜੀ ਹੈ ਕਾਲਜ ਅਨੰਦਪੁਰ ਸਾਹਿਬ, ਜਿਹੜਾ ਖਾਲਸਾ ਕਾਲਜ ਹੈ, ਉਸ ਤੋਂ ਕੀਤੀ ਹੈ। ਉੱਥੇ ਮੈਂ ਹਾਕੀ ਵੀ ਖੇਡਦਾ ਰਿਹਾ, ਬੈਡਮਿੰਟਨ ਵੀ ਖੇਡਦਾ ਰਿਹਾ ਅਤੇ ਕ੍ਰਿਕਟ ਵੀ ਖੇਡਦਾ ਰਿਹਾ। ਇਹਨਾਂ ਦਾ ਮੈਂ ਕ੍ਰਿਕਟ ਅਤੇ ਬੈਡਮਿੰਟਨ ਦਾ ਕੈਪਟਨ ਵੀ ਰਿਹਾ ਹਾਂ। ਅਤੇ ਉਸ ਤੋਂ ਬਾਅਦ ਮੈਂ ਦੋ ਹਜ਼ਾਰ ਨੌ ਦੋ ਹਜ਼ਾਰ ਪੰਜ 'ਚ ਮੇਰਾ ਐਕਸੀਡੈਂਟ ਹੋ ਗਿਆ, ਜਿਸ 'ਚ ਮੇਰੀ ਲੱਤ ਕੱਟੀ ਗਈ ਸੀ। ਆਰਟੀਫਿਸ਼ਲ ਲੱਤ ਲਗਵਾਉਣ ਤੋਂ ਬਾਅਦ ਮੈਂ ਦੋ ਹਜ਼ਾਰ ਨੌ ਵਿੱਚ ਇੰਗਲੈਂਡ ਚਲਾ ਗਿਆ ਸੀਗਾ। ਉੱਥੇ ਜਾ ਕੇ ਮੈਂ ਐਮ ਬੀ ਏ ਕੀਤੀ ਹੈ। ਉੱਥੇ ਮੈਂ ਨੌ ਨੌਕਰੀ ਵੀ ਕਰਦਾ ਰਿਹਾ ਅਤੇ ਨਾਲ ਨਾਲ ਪਾ- ਜਿਹੜੀ ਹੈ ਕ੍ਰਿਕਟ ਵੀ, ਡਿਸੇਬਲ ਕ੍ਰਿਕਟ ਵੀ ਖੇਡਦਾ ਰਿਹਾ। ਉਸ ਤੋਂ ਇਲਾਵਾ ਜਿਹੜਾ ਮੈਂ ਕੀ ਕਹਿੰਦੇ ਆ ਇੰਗਲੈਂਡ ਕ੍ਰਿਕਟ ਬੋਰਡ ਤੋਂ ਅੰਪਾਇਰਿੰਗ ਦਾ ਕੋਰਸ ਵੀ ਕੀਤਾ, ਸਰਟੀਫਾਈਡ ਕੋਰਸ ਕੀਤਾ ਹੈ, ਇੰਗ ਲੈਵਲ ਵਨ ਅਤੇ ਲੈਵਲ ਵਨ ਏ ਉਹ ਵੀ ਕੀਤਾ ਹੋਇਆ ਹੈ। ਅਤੇ ਮੈਂ ਮਿਡਲਸੈਕਸ ਕਾਉਂਟੀ ਦੇ ਅੰਡਰ ਟੂਰਨਾਮੈਂਟ ਚੱਲਦਾ ਹੈ, ਜੋ ਅਠਾਰਾਂ ਵੀਕਸ ਦਾ ਟੂਰਨਾਮੈਂਟ ਹੁੰਦਾ, ਉਹਦੇ ਵਿੱਚ ਮੈਂ ਓਫੀਸ਼ੀਅਲ ਅੰਪਾਇਰ ਸੀਗਾ। ਉਹ ਹਰ ਮੈਂ ਪੰਜ ਤੋਂ ਛੇ ਸਾਲ ਜਿਹੜੀ ਉੱਥੇ ਅੰਪਾਇਰਿੰਗ ਕੀਤੀ ਹੈ ਇਸ ਟੂਰਨਾਮੈਂਟ ਵਿੱਚ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਦੇਖੋ, ਤੁਸੀਂ ਵੀ ਸੰਘਰਸ਼ ਹੈ, ਚਲੋ ਇਹ ਪ੍ਰੋਬਲਮ ਆਈ ਹੈ, ਤੁਸੀਂ ਨੌਜਵਾਨਾਂ ਨੂੰ।
ਜ਼ਿੰਦਗੀ ਵਿੱਚ ਭਾਈ ਦੁੱਖ ਜਿਹੜੇ ਹੈ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹੈ, ਦੁੱਖ ਸੁੱਖ ਜਿਹੜੇ ਹੈ ਨਾਲ ਚੱਲਦੇ ਹਨ, ਪਰ ਜੇ ਅਸੀਂ ਦੁੱਖ ਨੂੰ ਲੈ ਕੇ ਬੈਠੇ ਰਹੀਏ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ ਹੈ। ਮਨ ਵਿੱਚ ਹੌਸਲਾ ਰੱਖੋਗੇ ਤਾਂ ਤੁਸੀਂ ਸਭ ਕੁਝ ਜਿੱਤ ਸਕਦੇ ਹੋ। ਇੱਕ ਮੇਰੇ ਵੱਲ ਵੀ ਦੇਖ ਸਕਦੇ ਹੋ ਕਿ ਹਾਂਜੀ, ਮੈਂ ਦੋ ਹਜ਼ਾਰ ਪੰਜ ਵਿੱਚ ਆਪਣੀ ਲੱਤ ਗਵਾਉਣ ਦੇ ਬਾਵਜੂਦ ਵੀ ਦੋ ਹਜ਼ਾਰ ਨੌ 'ਚ ਇੰਗਲੈਂਡ ਗਿਆ, ਆਪਣੇ ਦਮ 'ਤੇ ਜਿਹੜੀ ਹੈ ਉੱਥੇ ਐਮ ਬੀ ਏ ਵੀ ਕੀਤੀ, ਪੜ੍ਹਾਈ ਵੀ ਕੀਤੀ, ਖੇਲਿਆ ਵੀ ਹੈ, ਅੰਪਾਇਰਿੰਗ ਵੀ ਕੀਤੀ, ਅੰਪਾਇਰਿੰਗ ਦਾ ਕੋਰਸ ਵੀ ਕੀਤਾ, ਅੰਪਾਇਰਿੰਗ ਉੱਥੇ ਇੱਕ ਨਾਮ ਵੀ ਖੱਟਿਆ ਅੰਪਾਇਰ ਐਜ਼ ਏ ਅੰਪਾਇਰ, ਔਰ ਕ੍ਰਿਕਟ ਵੀ ਖੇਡਦਾ ਰਿਹਾ। ਅਤੇ ਇੱਥੇ ਵੀ ਹੁਣ ਮੈਂ ਜਿਹੜਾ ਹੈ ਮੈਨੂੰ ਮੌਕਾ ਮਿਲਿਆ ਹੈ ਇੰਡੀਆ ਵੱਲੋਂ ਖੇਲਣ ਦਾ। ਮੈਂ ਇਹੀ ਲੋ ਜਿਹੜੇ ਹੈ ਆਪਣੇ ਭਰਾਵਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਮਨ ਨਹੀਂ ਹਾਰਨਾ ਹੈਗਾ, ਦਿਲ ਤਕੜਾ ਕਰੋ, ਹੌਸਲਾ ਰੱਖੋ, ਵਾਹਿਗੁਰੂ ਸਭ ਨਾਲ ਹੈ, ਸਭ ਕੁਝ ਜਿਹੜਾ ਪ੍ਰਾਪਤ ਹੁੰਦਾ ਹੈ। ਜੀ, ਮੈਂ ਡਿਸੇਬਲ ਕ੍ਰਿਕਟ ਹੁਣ ਐਕਸੀਡੈਂਟ ਤੋਂ ਬਾਅਦ ਸ਼ੁਰੂ ਕੀਤੀ ਸੀਗੀ ਜੀ, ਪਰ ਮੈਂ ਪਹਿਲਾਂ ਰੈਗੂਲਰ ਕ੍ਰਿਕਟ ਖੇਡਦਾ ਰਿਹਾ ਹਾਂ ਸ਼ੁਰੂ ਤੋਂ ਹੀ। ਅਤੇ ਮੈਂ ਦੋ ਹਜ਼ਾਰ ਨੌ ਵਿੱਚ ਇੰਗਲੈਂਡ ਚਲਾ ਗਿਆ ਸੀ, ਉੱਥੇ ਡਿਸੇਬਲ ਕ੍ਰਿਕਟ ਖੇਡਦਾ ਰਿਹਾ, ਹਾਰਟਫੋਰਡਸ਼ਾਇਰ ਕਾਉਂਟੀ ਵੱਲੋਂ ਵੀ ਖੇਲਿਆ ਅਤੇ ਫਿਰ ਮੈਂ ਮਿਡਲਸੈਕਸ ਕਾਉਂਟੀ ਵੱਲੋਂ ਵੀ ਖੇਲਿਆ ਹਾਂ। ਉਸ ਤੋਂ ਬਾਅਦ ਆ ਕੇ ਮੈਂ ਇੰਡੀਆ ਵੀ ਡਿਸੇਬਲ ਕ੍ਰਿਕਟ ਜਿਹੜੀ ਹੈ ਖੇਡਦਾ ਰਿਹਾ। ਮੇਰੇ ਇੱਕ ਦੋਸਤ ਨੇ ਵਸੀਮ ਜੀ, ਉਹ ਯੂਪੀ ਤੋਂ, ਉਹਨਾਂ ਨਾਲ ਮੇਰਾ ਕੰਟੈਕਟ ਹੋਇਆ ਅਤੇ ਮੈਂ ਉਹਨਾਂ ਨਾਲ ਜਿਹੜਾ ਰਲ ਕੇ ਕ੍ਰਿਕਟ ਖੇਡਣ ਲੱਗ ਗਿਆ ਹੈਗਾ ਜੀ। ਉਸ ਤੋਂ ਬਾਅਦ ਜਿਹੜੀ ਇਹ ਸਾਡੀ ਸਿਲੈਕਸ਼ਨ ਹੋਈ ਹੈ, ਇੰਡੀਆ ਟੀਮ ਲਈ ਹੋਈ ਹੈ ਜੀ, ਅਤੇ ਤੇਰ੍ਹਾਂ ਤੋਂ ਸਤਾਰਾਂ ਤਰੀਕ ਨਵੰਬਰ ਜਿਹੜੀ ਹੈਗੀ ਹੈ ਸ਼੍ਰੀਲੰਕਾ ਇਹ ਟੂਰ ਜਾ ਰਿਹਾ ਹੈ ਜੀ ਇੰਡੀਆ ਵੱਲੋਂ। ਅਸੀਂ ਜਿਹੜੇ ਪੰਜ ਮੈਚ ਖੇਡਣੇ ਹੈਗੇ ਆ ਅਤੇ
ਕਿਹਦੇ ਕਿਹਦੇ ਨਾਲ ਖੇਲੋਗੇ ਪੰਜ ਮੈਚ?
ਅਸੀਂ ਇੰਡੀਆ ਵੱਲੋਂ ਰੀਪ੍ਰਜੈਂਟ ਕਰ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਸਾਡਾ ਆਪਣੇ ਪਰਿਵਾਰਕ ਮੈਂਬਰ ਅਮਨਦੀ ਅਮਨਜੀਤ, ਜੋ ਕਿ ਕ੍ਰਿਕਟ ਖੇਡਣ ਸ੍ਰੀਲੰਕਾ ਜਾ ਰਿਹਾ ਇੰਡੀਆ ਟੀਮ ਵੱਲੋਂ, ਅਤੇ ਸਮੂਹ ਗੁਰੂ ਨਗਰੀ ਦੇ ਵਾਸੀਆਂ ਵੱਲੋਂ ਇਹਨੂੰ ਬਹੁਤ ਬਹੁਤ ਮੁਬਾਰਕਾਂ।
ਇਹ ਅਨੰਦਪੁਰ ਸਾਹਿਬ ਨਹੀਂ, ਪੂਰੇ ਪੰਜਾਬ ਨੂੰ ਮਾਣ ਵਾਲੀ ਗੱਲ ਹੈ ਵੀ ਇਹ ਪੰਜਾਬ ਤੋਂ ਸਿਲੈਕਟ ਹੋ ਕੇ ਪਹਿਲਾ ਬੱਚਾ ਚੱਲਿਆ ਹੈ। ਮੇਰਾ ਭਤੀਜਾ ਹੈ ਅਮਨਜੀਤ, ਇਹ ਕ੍ਰਿਕਟ ਲਈ ਸ਼੍ਰੀਲੰਕਾ ਦੇ ਵਿੱਚ ਜਾ ਰਿਹਾ ਖੇਡਣ ਵਾਸਤੇ। ਇਹ ਪੂਰੇ ਪੰਜਾਬ ਵਾਸਤੇ ਮਾਣ ਦੀ ਗੱਲ ਹੈ ਕਿ ਪੰਜਾਬ ਤੋਂ ਪਹਿਲਾ ਬੱਚਾ ਜਾ ਰਿਹਾ ਔਰ ਮੈਂ ਸ਼ੁਭ ਕਾਮਨਾਵਾਂ ਆਪਣੇ ਵੱਲੋਂ ਵੀ ਦਿੰਦਾ, ਵਪਾਰ ਮੰਡਲ ਵੱਲੋਂ ਵੀ ਦਿੰਦਾ ਔਰ ਇਲਾਕੇ ਵੱਲੋਂ ਵੀ ਦਿੰਦਾ ਵੀ ਇਹ ਵਧੀਆ ਗੇਮ ਖੇਡ ਕੇ ਆਵੇ, ਤਰੱਕੀ ਕਰਕੇ ਆਵੇ, ਗੋਲਡ ਮੈਡਲ ਲੈ ਕੇ ਆਵੇ। ਪੂਰੇ ਪੰਜਾਬ ਦੀਆਂ ਦੁਆਵਾਂ ਇਹਦੇ ਨਾਲ ਹੋਣਗੀਆਂ ਕਿ ਉਹ ਪੰਜਾਬ ਤੋਂ ਇਕੱਲਾ ਬੱਚਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ। ਆ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਅਮਨਜੀਤ ਸਿੰਘ ਜੀ ਨੂੰ ਪੈਰਾ ਕ੍ਰਿਕਟ ਕੌਂਸਲ ਵੱਲੋਂ ਸ਼੍ਰੀਲੰਕਾ ਵਿੱਚ ਚੌਦਾਂ ਨਵੰਬਰ ਤੋਂ ਲੈ ਕੇ ਸਤਾਰਾਂ ਨਵੰਬਰ ਤੱਕ ਕ੍ਰਿਕਟ ਖੇਲਣ ਦਾ ਮੌਕਾ ਮਿਲਿਆ ਹੈ। ਬੜੇ ਹੀ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਅਨੰਦਪੁਰ ਸਾਹਿਬ ਦੇ ਅਮਨਜੀਤ ਸਿੰਘ ਜੀ ਅਨੰਦਪੁਰ ਸਾਹਿਬ ਦਾ ਨਾਮ ਰੋਸ਼ਨ ਕਰਨਗੇ, ਪੂਰੇ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕਰਨਗੇ। ਮੇਰੇ ਵੱਲੋਂ ਤੇ ਵਪਾਰ ਮੰਡਲ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਸਰਦਾਰ ਅਮਨਜੀਤ ਸਿੰਘ, ਸਰਦਾਰ ਮਨੋਹਰ ਸਿੰਘ ਦਾ ਪੋਤਾ, ਬੀਬੀ ਜਗਜੀਤ ਕੌਰ ਦਾ ਪੋਤਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚਾ ਤਰੱਕੀਆਂ ਲੈ ਕੇ ਆਵੇ ਤੇ ਸਾਨੂੰ ਮਾਣ ਹੋਏਗਾ, ਸੰਗਤ ਨੂੰ ਇੰਨਾ ਬਹੁਤ ਬਹੁਤ ਵਧਾਈ ਮਿਲੇਗੀ। ਮੇਰੀ ਦਿਲੀ ਇੱਛਾ ਹੈ ਕਿ ਪਰਮਾਤਮਾ ਇਹਨੂੰ ਅਗਲੇ ਟਾਈਮ 'ਤੇ ਆਪਣਾ ਅਪ- ਆਪਣਾ ਆਸ਼ੀਰਵਾਦ ਪਰਮਾਤਮਾ ਇਹਨੂੰ ਦੇਵੇ ਤੇ ਅਸੀਂ ਬਹੁਤ ਖੁਸ਼ਗੁਜ਼ਾਰ ਹੋਵਾਂਗੇ ਇਸ ਬੱਚੇ ਦਾ। ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ, ਹਿੰਮਤ ਦੇਵੇ, ਅੱਗੋਂ ਚੜ੍ਹਦੀਆਂ ਕਲਾਂ ਵਿੱਚ ਰਹੇ।